ਕਹਿੰਦੇ ਬਾਈ ਕਿਉਂ ਬੈਠਾ ਇੱਧਰ, ਇੱਧਰ ਯਾਰ ਹੋਣੀ, ਇੱਧਰ ਯਾਰ ਹੋਣੀ ਆ, ਇੱਧਰ ਗੁਰੀ ਥੱਲੇ ਮਰਵਾਈ, ਗੁਰੀ ਨਿਗਾਹ ਮਾੜੀ। ਬਾਈ ਪੂਰੇ ਫਸੇ ਬੈਠੇ ਆ। ਆ ਤਰਪਾਲ ਜੀ ਪਾ ਲਈ ਇੱਧਰ ਆ ਜਸ਼ਨ ਲੈ, ਪਤਾ ਨਹੀਂ ਕਿਵੇਂ ਕੁਸਣ ਲੱਗਿਆ ਇਹ। ਆ ਦੇਖ ਜਸ਼ਨ, ਦਮਾਲਾ ਨਾ ਲਾ ਲਈ, ਦਮਾਲਾ ਨਾ ਲਾ ਲਈ। ਓਏ ਰਾਮ ਮੜਤੀ ਆ, ਮੜਤੀ ਕੋਤੀ ਦੇ ਕੱਢੇ ਤੇ ਕੱਢੇ। ਬਾਈ ਫੀਲਿੰਗ ਹੀ ਲੱਗ ਗਿਆ, ਲੱਤਾਂ ਤਾਂ ਐਵੇਂ ਏਸੀ ਲੱਗਿਆ ਹੁੰਦਾ। ਉਹ ਸੱਟ ਜਿਹਾ ਲੱਗ ਗਿਆ। ਬਾਲ ਬੂਲ ਦੇਖ ਕਿਵੇਂ ਖੁੱਲਿਆ।
ਓਏ ਜੂੜਾ ਕਰਨਾ ਵਾ।
ਕਰ ਲਾ। ਮਣਤੀ ਦੇਖੋ ਬੈਠਾ ਕਿਤੇ ਪਾਣੀ ਦਾ ਕਿੱਥੇ ਉੱਡੀ ਜਾਂਦਾ। ਮਣਤੀ ਭਾਵੇਂ ਤੂੰ ਉੱਠ ਜੇ। ਓਏ ਚੱਕੋ ਯਾਰ, ਦੇਖ ਲੈ, ਇਹਨੇ ਜਾਣਾ ਖੇਡਣ। ਲੈ ਲੈ, ਪਹੁੰਚ ਗਏ ਆਪਾਂ। ਹੁਣ ਇਹ ਤੋਂ ਜਸ਼ਨ ਤੋਂ ਉਤਰਿਆ ਨਹੀਂ ਜਾ ਰਿਹਾ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਵੇਂ ਉਤਰਨਾ ਕਿਵੇਂ ਨਹੀਂ। ਲੈ ਲੈ, ਆ ਇੱਥੇ ਮਣਥੀ ਦਾ ਪਾ ਰਿਹਾ ਬਾਚੀ। ਉਹ ਲੈ ਦਬ ਗਿਆ ਮਣਥੀਆ, ਤੂੰ ਤਾਂ ਖੇਤਾਂ 'ਚ ਹੀ ਲੜ ਗਿਆ। ਉਧਰ ਸਾਹਮਣੇ ਸਟੇਜ ਲੱਗੀ ਹੋਈ ਹੈ। ਪਹੁੰਚ ਗਏ ਆਪਾਂ। ਆਓ ਉੱਥੇ ਸਟੇਜ ਆ, ਆਓ ਉੱਥੇ ਖੇਡਣਾ, ਆਓ ਇਹਦੇ ਪਰਲੇ ਪਾਸੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਸੋ ਅੱਜ ਆਪਾਂ ਆਏ ਆ kot ranjha ਵਿਖੇ ਗੱਤਕਾ ਮੁਕਾਬਲੇ ਤੇ। ਵੈਸੇ ਹੈਗੀ ਤਾਂ ਆਪਣੀ ਗੈਸਟ ਹੀ ਆ। ਆ ਇੱਧਰ ਐਟਮ ਲਾਉਣ ਲੱਗੇ, ਪਤਾ ਨਹੀਂ ਬਾਈ ਇਹਨਾਂ ਦੀ ਕੀ ਕੋਈ ਪਰਸਨਲ ਗੱਲ ਹੈ, ਜਿਹੜੇ ਹੱਸੀ ਜਾਂਦੇ ਆ, ਆਪਾਂ ਨੂੰ ਨਹੀਂ ਪਤਾ। ਨਹੀਂ, ਇਜਾਜ਼ਤ ਨਹੀਂ ਇਹਨਾਂ ਨੂੰ ਕੁਛ ਵੀ ਕਹਿਣ ਦੀ, ਕਿਉਂਕਿ ਮੈਨੂੰ ਪਤਾ ਇਹਨਾਂ ਨੇ ਕੀ ਕਹਿਣਾ ਵਾ। ਸੋ ਦੇਖਦੇ ਆ ਮੁਕਾਬਲੇ, ਉਹ ਉੱਥੇ ਸਾਹਮਣੇ ਆਣਾ ਆਪਾਂ।
ਸਾਡਾ ਟੈਂਟ ਉੱਡ ਗਿਆ ਜਿੱਥੇ ਖੇਡਣਾ ਸੀ ਅੱਜ। ਇੱਧਰ ਦਮਾਲੇ ਬੰਨੀ ਜਾਂਦੇ ਆ।
ਸਾਹਮਣੇ ਹੀ ਆ ਵੀਰੇ।
ਮੀਂਹ ਪੂਰਾ ਹਾਂ ਹਾਂ ਹਾਂ। ਗੱਚ ਵੇ ਗੱਚ ਵੇ ਗੱਚ ਵੇ। ਸਾਰੇ ਮਹੱਲੇ ਦੇ ਗਏ ਹੋਏ ਆ, ਇੱਧਰ ਆ, ਗੱਡੀ 'ਚ ਬੈਠੇ ਆ ਸਾਰੇ। ਉਧਰ ਲੈ ਲੈ, ਉਧਰ ਮਹੱਲੇ ਤੇ ਗਈ ਆ ਸਾਰੀ ਫੌਜ, ਇੱਧਰ ਇਕੱਲੇ ਨਹੀਂ। ਬਾਬਾ ਇੱਥੇ ਹੀ ਆ, ਬਾਬਾ ਉੱਥੇ ਖੜਾ ਵਾ, ਬਾਬਾ ਮੂਹਰੇ ਬਹਿ ਗਿਆ, ਬਾਬਾ ਮੂਹਰੇ ਬਹਿ ਗਿਆ।
ਮੂਰੇ ਬਹਿ ਗਿਆ ਨਾ ਉਹਦਾ।
ਲੈ ਕਹਿੰਦੇ ਓਏ ਹੌਲੀ ਬੋਲ, ਅਗਲੇ ਦਾ ਮੁਕਾਬਲਾ ਖਰਾਬ ਹੁੰਦਾ, ਕਹਿੰਦੀ ਧੰਨ ਕਿਰਪਾ। ਉਹ ਕਹਿੰਦੇ ਮੁਕਾਬਲਾ ਅਗਲੇ ਸੰਡੇ ਆ। ਚੱਕੋ ਵੀ ਕਹਿੰਦੇ ਮਸੀ 3-4 ਘੰਟੇ ਬਾਅਦ ਮੀਂਹ ਹਟਿਆ ਵਾ। ਮੀਂਹ ਹਟਣ ਤੋਂ ਬਾਅਦ ਹੁਣ ਮੌਸਮ ਥੋੜ੍ਹਾ ਜਿਹਾ ਸੈੱਟ ਹੋਇਆ। ਹੁਣ ਇਹ ਕਹਿੰਦੇ ਵੀ ਉੱਥੇ ਤਾਂ ਮੁਕਾਬਲਾ ਹੋਣਾ ਨਹੀਂ, ਕਿਉਂਕਿ ਉਹ ਸਾਰਾ ਗਿੱਲੇ ਹੋਈ ਜਗ੍ਹਾ। ਉਰੇ ਕਹਿੰਦੇ ਲਵੇ ਤਵੇ ਇੱਕ ਹਾਲ ਹੈਗਾ ਬਹੁਤ ਵੱਡਾ, ਸਮਾਹ ਸਮੂਹ ਚ ਕਿਸੇ ਚ ਪਤਾ ਨਹੀਂਗਾ, ਉੱਥੇ ਹੁਣ ਮੁਕਾਬਲਾ ਹੋਊਗਾ। ਦੇਖਦੇ ਹਾਂ ਬਾਕੀ ਕੀ ਮਾਹੌਲ ਚਾਲ ਆ। ਇੱਧਰ ਦੇਖੋ ਰੋਡ ਤੇ ਤਾਂ ਪੂਰਾ ਗਾਹ ਹੀ ਪਿਆ ਪਿਆ ਵਾ।
ਆਪਾਂ ਵੀਰੇ ਉਧਰ ਦੇਖ ਕੇ ਆਉਂਦੇ ਹਾਂ।
ਉਹ ਸਟੇਜ, ਉਹ ਉੱਥੇ ਪਈ, ਉਹ ਸਟੇਜ ਸੀ, ਦੇਖ ਲਓ ਸਟੇਜ ਦਾ ਮਾਹੌਲ ਚੱਲ ਕੀ ਆ।
ਉਹ ਦੇਖੋ ਦਿਨ ਹੀ ਦਿਨ ਹੋਇਆ ਪਿਆ ਓਏ।
ਲੈ ਆ ਲੈ, ਪੂਰਾ ਦਿਨ ਚੜਿਆ ਪਿਆ ਵਾ।
ਉਹ ਐ ਲੱਗਦਾ ਹੁਣ ਕੀ ਦਿਨ ਚੜਿਆ ਹੁੰਦਾ।
ਲੈ ਦੇ ਲੱਭ ਰਿਹਾ, ਹੁਣ ਦਿਨ ਚੜ ਗਿਆ।
7 ਵਜੇ ਪਏ ਆ ਨਾ, ਦੇਖ ਲਾ। ਉਹ ਦੇ ਸਟੇਜ, ਲੈ ਸਟੇਜ ਦਾ ਤਾਂ ਬਾਈ ਬੁਰਾ ਹਾਲ ਆ। ਲੈ ਇੱਧਰ ਦੇਖ ਲਓ ਸਾਰਾ। ਚੱਲ ਆਪਾਂ ਇੰਨੀ ਅੱਗੇ ਕੀ ਕਰਨ ਜਾਣਾ।
ਪੈਂਤਰਾ ਮਾਰ ਕੇ ਆਈਏ।
ਚੱਕੋ ਵੀ ਕਹਿੰਦੇ ਹੁਣ ਇਹਨਾਂ ਨੇ ਕਿਸੇ ਦੀਵਾਨ ਹਾਲ 'ਚ ਭੇਜਣਾ ਸਾਨੂੰ। ਇੱਧਰ ਦੇਖੋ ਫੌਜ
ਵਿਚਾਰੀ ਤਾੜੀ ਪਈ ਹੈ ਜਿੰਦੇ ਆਂ।
ਅੰਦਰਲੀ ਗੈਂਗ। ਅਰੇ ਨਹੀਂ ਖੜਾ ਯਾਰ, ਉਹ ਅੱਗੇ ਅੱਗੇ ਅੱਗੇ। ਉਹ ਦੇਖੀ ਦਮਾਲੇ ਜਾਂਦੇ ਸਰ ਖੇਡਣਾ ਤੁਸੀਂ। ਦੇਖੋ ਕਿਵੇਂ ਖੜੇ ਆ। ਕੋਈ ਕਹਿੰਦੇ ਹੁਣ ਨਵੀਂ ਜਗ੍ਹਾ ਤੇ ਉਹ ਸਾਹਮਣੇ ਉਧਰ ਹਾਲ ਜਿਹਾ, ਹੁਣ ਉੱਥੇ ਜਾਣਾ। ਇੱਧਰ ਆ ਪਤਾ ਨਹੀਂ ਕਿਹੜੀ ਜਗ੍ਹਾ।
ਬਾਬੇ ਦਾ ਸਾਰਾ ਬਾਣਾ ਗਿੱਲਾ ਹੋ ਗਿਆ।
ਨੰਬਰ ਲਿਖ ਕੇ ਭੇਜ ਦੇ ਮੈਨੂੰ, ਭੇਜ ਦੇ, ਮੈਂ ਪਾ ਦਿੰਦਾ।
ਬਾਬੇ ਤੇ
ਬਾਬਾ ਪੂਰਾ ਸੁੱਕਾ ਪਿਆ ਵਾ। ਦੇਖੋ ਬਈ ਹੁਣ ਉਹ ਉਧਰ ਪਰੇ ਹਾਲ।
ਜਦ ਤੂੰ ਜੰਮੀ ਸੀ ਨਾ, ਤੇਰੇ ਉਸ ਰੱਬ ਨੂੰ ਮੈਂ ਆਪਣੀ ਰਿਆਸਤ ਤੋਂ ਹਮੇਸ਼ਾ ਹਮੇਸ਼ਾ ਲਈ ਕੱਢ ਦਿੱਤਾ। ਰੱਬ ਖੁਦਾ, ਭਗਵਾਨ, ਇਹ ਸਭ ਝੂਠ ਹੈ, ਝੂਠ ਹੈ।
ਰੱਬ ਹੈ ਪਿਤਾ ਜੀ, ਜੋ ਪੱਥਰ ਵਿੱਚ ਕੀੜੇ ਨੂੰ ਮਰਨ ਨਹੀਂ ਦਿੰਦਾ, ਜੋ ਸੁੱਤੇ ਪਏ ਪੰਛੀਆਂ ਨੂੰ ਟਾਹਣੀਆਂ ਤੋਂ ਡਿੱਗਣ ਨਹੀਂ ਦਿੰਦਾ, ਜੋ ਸਭ ਨੂੰ ਖਾਣ ਨੂੰ ਦਿੰਦਾ, ਮੇਰਾ ਪਰਮਾਤਮਾ।
ਤੇਰੇ ਪਿਤਾ ਜੀ ਨੂੰ ਪਰਮਾਤਮਾ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਪਰ ਮੈਂ ਤਾਂ ਉਹਨਾਂ ਨੂੰ ਬਚਪਨ ਤੋਂ ਹੀ ਨਹੀਂ ਚੰਗੀ ਲੱਗਦੀ, ਕਿਉਂਕਿ ਮੈਂ ਉਹਨਾਂ ਦੇ ਵਾਰਸ ਦੀ ਜਗ੍ਹਾ ਪੈਦਾ ਹੋਈ ਹਾਂ ਨਾ।
ਹੁਣ ਸਮਾਂ ਆ ਗਿਆ ਮਹਾਰਾਜ ਦੇ ਜ਼ਖਮਾਂ ਤੇ ਟਕੋਰ ਕਰਦਾ।
ਮੇਰੀ ਪੂਰੀ ਪੱਟੀ ਰਿਆਸਤ ਦੇ ਵਿੱਚ ਕਿਸੇ ਦੀ ਇੰਨੀ ਜੁਰਅਤ ਨਹੀਂ ਕਿ ਮੇਰੇ ਹੁਕਮ ਦੀ ਅਧੂਰੀ ਕਰ ਸਕੇ।
ਫੈਸਲਾ ਤਾਂ ਕੁਦਰਤ ਨੇ ਕੀਤਾ, ਫਿਰ ਉਹ ਮੈਨੂੰ ਕਿਉਂ ਸਜ਼ਾ ਦੇ ਰਹੇ ਆ?
ਤੂੰ ਉਸ ਇਨਸਾਨ ਦੇ ਵਿਰੁੱਧ ਖੜੀ ਹੋ ਗਈ ਹੈ ਜੋ ਆਪਣੀ ਜ਼ੁਬਾਨ ਚੋਂ ਕਹੇ ਬੋਲਾਂ ਨੂੰ ਰੱਬ ਦੇ ਬੋਲਾਂ ਤੋਂ ਵੀ ਉੱਚਾ ਮੰਨਦਾ ਹੋਵੇ।
ਰੱਬ ਰੱਬ ਰੱਬ, ਅਜੇ ਇਹਦੇ ਚੋਂ ਰੱਬ ਗਿਆ ਨਹੀਂ। ਮੈਂ ਹੁਣ ਉਹ ਕਰਾਂਗਾ ਕਿ ਲੋਕ ਹਰਨਾਕਸ਼ ਦਾ ਨਾਂ ਭੁੱਲ ਜਾਣ।
ਧੁਰ ਦਰਗਾਹੋਂ ਲਿਖੀਆਂ, ਕੋਈ ਨਹੀਂ ਸਕਦਾ ਟਾਲ। ਜਿਸ ਰੱਬ ਨੇ ਦੁਨੀਆ ਸਾਜੀ ਏ, ਉਸ ਤੇ ਕਾਹਦੇ ਸਵਾਲ।
ਵੀ ਕਹਿੰਦੇ ਡੈਮੋ ਲਾਏ ਆ, ਗੈਸਟ ਸੀ ਪਰ ਇਹਨਾਂ ਨੇ ਪੂਰਾ ਗੰਦ ਪਾਇਆ ਕਿਉਂਕਿ ਇਹਨਾਂ ਨੂੰ ਖੇਡਣਾ ਨਹੀਂ ਆਉਂਦਾ। ਆ ਮਾਹੀ ਨੂੰ ਮੈਂ ਕਹਿ ਕੇ ਹੰਭ ਗਿਆ, ਭਾਈ ਨਹੀਂ ਲੱਗਦੀ ਹੁੰਦੀ, ਨਹੀਂ ਲੱਗਦੀ, ਮੁੜ ਕੇ ਮੁੜ ਕੇ ਲੈਟ ਲੈਟ ਕੇ ਲੱਗੀ ਹੋਈ ਸੀ।
ਅਸੀਂ ਖਾਣ ਲੱਗੇ ਲਾ ਤਾਂ ਦਿੱਤੀ ਨਾ।
ਆਹੋ, ਉਹਦੀ ਲਾਉਣ ਦਾ ਕੀ ਫਾਇਦਾ। ਚੱਕੋ ਬਈ, ਸੋ ਆਪਾਂ ਮੁਕਾਬਲਾ ਖੇਡ ਕੇ ਆ ਗਏ ਅਸੀਂ ਗੈਸਟ ਪਹਿਲੀ ਲਾ ਕੇ ਜਿਹਦੀ ਮੁੜਿਆ। ਹੁਣ ਆਪਾਂ ਢਾਬੇ ਤੇ ਰੁਕੇ ਹਾਂ ਖਾਣ ਪੀਣ ਲਈ। ਤੇ ਓਏ ਲੂਣ ਖਾਣ ਲੱਗਿਆ। ਖਾ ਹੁਣ, ਖਾ ਹੁਣ, ਖਾ ਹੁਣ,
ਹੱਥ ਤੇ ਪਾਇਆ, ਖਾ ਚੱਲ।
ਖਾ ਹੁਣ, ਖਾ ਖਾ ਖਾ। ਓਏ ਛੱਡ ਦੋ ਆ ਗੰਦੀ ਜੀ ਹੱਥ।